ਚੋਣ ਨਿਸ਼ਾਨ
ਤਲਵੰਡੀ ਭਾਈ ਤੋਂ ਸ਼ੁਰੂ ਹੋ ਕੇ ਜਸਕਰਨ ਸਿੰਘ ਜੀ ਕਾਹਨ ਵਾਲਾ ਤੱਕ ਰੈਲੀ ਕਰ ਰਹੇ ਨੇ ਜੀ।
ਖੁਸ਼ੀਆਂ ਦਾ ਜੈਕਾਰਾ ਬੁਲਾ ਫਤਿਹ ਭਾਵੇ, ਸਮੂਹ ਸਿੰਘਾਂ ਸਿੰਘਾਂ ਚਰਨਾਂ ਭਾਵੇ, ਨਿਹਾਲ ਹੋ ਜਾਵੇ।
ਬਾਬਾ ਜੀ ਜਸਕਰਨ ਸਿੰਘ ਜੀ, ਆਪਣੇ ਸ਼੍ਰੋਮਣੀ ਅਕਾਲੀ ਦਲ ਫਤਿਹ ਜੋ ਬਣਾਈ ਤੁਸੀਂ ਜੀ, ਉਹਨਾਂ ਵੱਲੋਂ ਚੋਣ ਫਿਰੋਜ਼ਪੁਰ ਤੋਂ ਲੜ ਰਹੇ ਹੋ, ਕੀ ਪ੍ਰਚਾਰ ਕਰ ਰਹੇ ਹੋ ਜੀ?
ਮੈਂ
ਕੀ ਕਹਿਣਾ ਚਾਹੋਗੇ ਸਰ?
ਪਹਿਲਾਂ ਫਿਰੋਜ਼ਪੁਰ ਦੇ ਸਤਿਕਾਰਯੋਗ ਸੂਝਵਾਨ ਵੋਟਰੋ, ਭੈਣੋ, ਭਰਾਵੋ, ਦੁਕਾਨਦਾਰ, ਮਜ਼ਦੂਰੋ ਤੇ ਸਮੁੱਚੀਆਂ ਘੱਟ ਗਿਣਤੀਆਂ ਵੋਟਰੋ, ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਮੈਂ ਚੋਣ ਪ੍ਰਚਾਰ ਦੇ ਵਿੱਚ ਲੋਕਾਂ ਦੀ ਗੱਲ ਕਰਦਾ, ਮਜ਼ਦੂਰਾਂ ਦੀ ਗੱਲ ਕਰਦਾ, ਵਪਾਰੀਆਂ ਦੀ ਗੱਲ ਕਰਦਾ, ਟਰਾਂਸਪੋਰਟਰਾਂ ਦੀ ਗੱਲ ਕਰਦਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੇ ਜਿਹੜਾ ਜ਼ੁਲਮ ਕੀਤਾ ਹੈ, ਉਹਨਾਂ ਦੇ ਵਿਰੁੱਧ ਲੜਨ ਦੀ ਗੱਲ ਕਰਦਾ। ਦਰਬਾਰ ਸਾਹਿਬ ਢਾਉਣ ਤੇ ਢੋਣ ਵਾਲਿਆਂ ਦੇ ਵਿਰੁੱਧ ਲਗਾਤਾਰ ਲੜ ਰਹੇ ਹਾਂ। ਨਸ਼ਾ ਵੇਚਣ ਤੇ ਵਿਕਾਉਣ ਵਾਲਿਆਂ ਦੇ ਜਿਹੜੇ ਨੌਜਵਾਨੀ ਬਰਬਾਦ ਕੀਤੀ ਹੈ, ਉਹਨਾਂ ਨਾਲ ਡਟ ਕੇ ਜਮਹੂਰੀ ਢੰਗ ਨਾਲ ਲੜਾਈ ਲੜਨ ਦੀ ਗੱਲ ਕਰਦਾ ਤੇ ਮੈਂ ਵਪਾਰੀਆਂ ਦੀ ਵੀ ਗੱਲ ਕਰਦਾ, ਮੈਂ ਟਰਾਂਸਪੋਰਟਰਾਂ ਦੀ ਵੀ ਗੱਲ ਕਰਦਾ, ਮੈਂ ਹੋਮਗਾਰਡ ਵਾਲਿਆਂ ਤੇ ਜਿਹੜਾ ਜ਼ੁਲਮ ਹੋਇਆ ਉਹਨਾਂ ਤੇ ਗੱਲ ਕਰਦਾ, ਮੈਂ ਧਰਮੀ ਫੌਜੀਆਂ ਦੀ ਗੱਲ ਕਰਦਾ, ਮੈਂ 1 1 ਰੈਂਕ ਦੀ ਗੱਲ ਕਰਦਾ ਤੇ ਮੈਂ ਬਾਰਡਰ ਖੋਲ੍ਹਣ ਦੀ ਗੱਲ ਕਰਦਾ ਕਿ ਸਾਡੇ ਬਾਰਡਰ ਖੋਲ੍ਹਣ, ਜੇ ਨੇਪਾਲ ਦਾ ਬਾਰਡਰ ਖੁੱਲ੍ਹ ਸਕਦਾ, ਬੰਗਲਾਦੇਸ਼ ਦਾ ਖੁੱਲ੍ਹ ਸਕਦਾ ਤੇ ਸਾਡਾ ਹੁਸੈਨੀਵਾਲਾ ਬਾਰਡਰ ਤੇ ਅਟਾਰੀ ਸੁਲੇਮਾਨਕੇ ਕਿਉਂ ਨਹੀਂ ਖੁੱਲ੍ਹਦਾ? ਮੈਂ ਲੋਕਾਂ ਦੀ ਗੱਲ ਕਰਦਾ, ਮੈਂ ਨਾ ਦਿੱਲੀ ਦੀ ਗੱਲ ਕਰਦਾ, ਨਾ ਮੈਂ ਦਿੱਲੀ ਦੇ ਯਾਰਾਂ ਦੀ ਗੱਲ ਕਰਦਾ। ਇੱਕ ਪਾਸੇ ਦਿੱਲੀ ਦੀ ਗੱਲ ਕਰਨ ਵਾਲੇ ਆ, ਇੱਕ ਪਾਸੇ ਪੰਥ ਪੰਜਾਬ ਤੇ ਪੰਜਾਬੀ ਪੜ੍ਹਾਈ, ਪੁੱਤ ਪੱਤ ਅਤੇ ਪਹਿਰਾਵੇ ਨੂੰ ਬਚਾਉਣ ਕੇ ਗੁਲਾਮੀ ਦੇ ਵਿੱਚੋਂ ਕੱਢਣ ਦੇ ਲਈ ਮੈਂ ਉਹ ਸਾਰੀਆਂ ਗੱਲਾਂ ਕਰਦਾ। ਮੈਂ ਉਹ ਗੱਲਾਂ ਕਰਦਾ ਜਿਹੜੀਆਂ ਕਿ ਅੱਜ ਤੱਕ ਲੀਡਰਾਂ ਕਿਸੇ ਨੇ ਕੀਤੀਆਂ। ਕਿਸਾਨਾਂ ਨੇ ਨਾ, ਜਿਹੜਾ ਕਾਂਗਰਸ ਨੇ ਨਾਅਰਾ ਲਾਇਆ ਗਰੀਬੀ ਹਟਾਓ, ਗਰੀਬ ਹੋਰ ਗਰੀਬ ਹੋ ਗਿਆ। ਪ੍ਰਕਾਸ਼ ਸਿੰਘ ਬਾਦਲ ਜਿਹੜਾ 1957 ਚ ਕਾਂਗਰਸ ਦੀ ਪਹਿਲੀ ਸੀਟ ਤੋਂ ਰਿਹਾ, ਜਿਹੜਾ ਸਾਡੇ ਵਿੱਚ ਨਹੀਂ ਰਿਹਾ। ਉਹਨਾਂ ਨੇ ਨਾਅਰਾ ਲਾਇਆ ਪੰਥ ਬਚਾਓ ਤੇ ਕਿਸਾਨੀ ਬਚਾਓ, ਤੇ ਪੰਥ ਦਾ ਵੀ ਸਿਧਾਂਤ ਦੀਆਂ ਧੱਜੀਆਂ ਉਡਾ ਤੀਆਂ ਤੇ ਕਿਸਾਨੀ ਦਾ ਵੀ ਜੋ ਹੈ ਤਿੰਨ ਕਾਲੇ ਕਾਨੂੰਨਾਂ ਦੇ ਵਿੱਚ ਪਾਏ। ਬੀਬਾ ਹਰਸਿਮਰਤ ਕੌਰ ਤੇ ਸੁਖਬੀਰ ਬਾਦਲ ਕਹਿੰਦੇ ਆ ਮੋਦੀ ਨੇ ਬਹੁਤ ਸੋਹਣਾ ਕੀਤਾ, ਤੇ ਉਧਰ ਕੇਜਰੀਵਾਲ ਸਾਹਿਬ ਕਹਿੰਦਾ ਉਹਨੇ ਵੀ ਵਧੀਆ ਕੀਤਾ, ਜਿਹਨੇ ਕਦੇ ਨਾ ਖੇਤੀ ਕੀਤੀ, ਨਾ ਖੇਤੀ ਬਾਰੇ ਪਤਾ, ਨਾ ਪੰਜਾਬ ਬਾਰੇ ਪਤਾ, ਨਾ ਪੰਜਾਬ ਦੀ ਪਾਲਿਸੀ ਬਾਰੇ ਪਤਾ, ਨਾ ਰੋਡ ਪਾਲਿਸੀ ਬਾਰੇ, ਨਾ ਇਕਨੋਮਿਕ ਪਾਲਿਸੀ ਬਾਰੇ ਪਤਾ, ਨਾ ਟਰਾਂਸਪੋਰਟਾਂ ਦੀ ਪਾਲਿਸੀ ਬਾਰੇ। ਮੋਦੀ ਕਹਿੰਦਾ ਨਹੀਂ, ਮੈਂ ਵੀ ਅੱਗੇ ਨਿਕਲ ਜੂੰ, ਮੈਂ ਦੁਕਾਨਦਾਰਾਂ ਨੂੰ ਵੀ ਬਚਾ ਲੂੰਗਾ ਤੇ ਵਪਾਰੀਆਂ ਨੂੰ ਬਚਾ ਲੂੰਗਾ। ਤੇ ਜਿਵੇਂ ਬਾਦਲ ਨੇ ਕਿਸਾਨ ਮਾਰਤੇ, ਮੋਦੀ ਨੇ ਦੁਕਾਨਦਾਰ ਵੀ ਮਾਰਤੇ, GST ਤੇ ਨੋਟਬੰਦੀ ਕਰਤੀ, ਤੇ ਫਿਰ ਈਜੀ ਡੇ ਖੋਲ੍ਹਤਾ, ਬਿੱਗ ਬਾਜ਼ਾਰ ਖੋਲ੍ਹਤਾ, ਮੈਟਰੋ ਖੋਲ੍ਹਤਾ, ਆਧਾਰ ਖੋਲ੍ਹਤਾ, ਵਿਸ਼ਾਲ ਮੈਗਾ ਮਾਰਟ ਖੋਲ੍ਹਤਾ, ਡੀ ਮਾਰਟ ਖੋਲ੍ਹ ਕੇ ਅਡਾਨੀਆਂ ਅੰਬਾਨੀਆਂ ਨੂੰ ਲਿਆ ਕੇ ਛੋਟਾ ਦੁਕਾਨਦਾਰ ਵੀ ਮਾਰਤਾ। ਤੇ ਇਹ ਮੈਂ ਕਹਿਣਾ ਵੀ ਚਾਰਾਂ ਤੋਂ ਖਹਿੜਾ ਛੁਡਾ ਲਓ। ਤੇ ਫਿਰ ਮੈਂ ਕਹਿਣਾ ਵੀ ਪਾਰਲੀਮੈਂਟ ਦੇ ਵਿੱਚ ਸਾਡੀ ਗੱਲ ਕਰੀਏ। ਤੇ ਆਹ ਚਿੱਟੇ ਦੇ ਨਾਲ ਨੌਜਵਾਨੀ ਸਾਡੀ ਮਰ ਰਹੀ ਹੈ, ਤੇ ਆਹ ਬਾਰਡਰ ਤੇ ਫੌਜ ਦਾ ਪਹਿਰਾ, BSF ਦਾ ਪਹਿਰਾ, IB ਦਾ ਪਹਿਰਾ, ਰਾਅ ਦਾ ਪਹਿਰਾ, ਸਟੇਟ ਇੰਟੈਲੀਜੈਂਸ ਦਾ ਪਹਿਰਾ ਹੈ, ਤੇ ਚਿੱਟਾ ਕਿਵੇਂ ਆ ਗਿਆ? ਤੇ ਫਿਰ ਜਦ ਸਾਡਾ ਨੇਪਾਲ ਦਾ ਬਾਰਡਰ ਖੁੱਲ੍ਹਾ, ਬੰਗਲਾਦੇਸ਼, ਸਾਡਾ ਕਿਉਂ ਨਹੀਂ ਖੋਲ੍ਹਦੇ?
ਜੇ ਤੁਸੀਂ ਸਰ
ਇੱਥੋਂ ਬਾਰਡਰ ਸਾਡਾ ਖੁੱਲ੍ਹ ਜਾਵੇ, ਜੇ ਬਾਰਡਰ ਆਹ ਸੁਲੇਮਾਨਕੀ ਖੁੱਲ੍ਹ ਜਾਵੇ, ਸਾਡੇ ਸਾਰੇ ਫਿਰੋਜ਼ਪੁਰ, ਮੁਕਤਸਰ, ਫਰੀਦਕੋਟ ਦੇ ਵਪਾਰੀ, ਤੇ ਇੱਥੋਂ ਟਰੱਕ ਸਾਡਾ ਜਾਊਗਾ, ਟਰੱਕ ਟਰਾਂਸਪੋਰਟ ਲੈ ਕੇ ਜਾਊਗਾ, ਵਪਾਰੀ ਮਾਲ ਲੈ ਕੇ ਜਾਊਗਾ, ਮਾਲ ਕਿਸਾਨ ਦਾ ਹੋਊਗਾ, ਲੱਦੂਗਾ ਮਜ਼ਦੂਰ, ਕਿਸਾਨ, ਮਜ਼ਦੂਰ, ਵਪਾਰੀ, ਟਰਾਂਸਪੋਰਟ ਚੜ੍ਹਦੀ ਕਲਾ ਚ ਹੋ ਗਿਆ। ਇੱਥੋਂ ਟਰੱਕ ਪਾਕਿਸਤਾਨ, ਅਫਗਾਨਿਸਤਾਨ ਤੇ ਅਰਬ ਚ ਹੋ ਕੇ ਤੇ ਨਾਲ ਯੂਰਪ ਦੇ ਟਿਊਬ ਦੇ ਰਾਹੀਂ, ਫਰਾਂਸ ਦੇ ਰਾਹੀਂ ਇੰਗਲੈਂਡ ਪਹੁੰਚ ਜੂਗਾ, ਹਿਜਰਤ ਰੁਕ ਜੂਗੀ। ਸਾਡੀ ਇੰਡਸਟਰੀ ਵੀ ਹਿਜਰਤ ਕਰਦੀ ਹੈ, ਗੋਬਿੰਦਗੜ੍ਹ ਦੀ ਇੰਡਸਟਰੀ ਬੰਦ, ਯਾਰਨ ਦੀ ਫੈਕਟਰੀਆਂ ਲੁਧਿਆਣਾ ਬੰਦ, ਖੇਡਾਂ ਦੀਆਂ ਫੈਕਟਰੀਆਂ ਜਲੰਧਰ ਬੰਦ, ਬੇਗ ਦੀਆਂ ਫੈਕਟਰੀਆਂ ਟੋਕੇ ਬਣਾਉਣੇ ਆ ਬਟਾਲਾ ਬੰਦ, ਕੱਪੜੇ ਦੀ ਬੰਦ, ਤੇ ਸਾਡੀ ਕਿਉਂ ਹਿਜਰਤ ਕਰ ਗਈ ਹੈ? ਗਾਂਧੀ ਧਾਮ ਕਿਵੇਂ ਚੜ੍ਹਦੀ ਕਲਾ ਚ ਹੋ ਗਿਆ? ਤੇ ਸਾਡੇ ਸਾਰੇ ਸ਼ੈਲਰ ਗਾਂਧੀ ਧਾਮ ਚਲੇ ਗਏ ਆ, ਸੋਲਵੈਂਟ ਚਲੇ ਗਏ ਆ। ਤੇ ਫਿਰ ਉੱਥੇ ਬੱਤੀ ਕਿਵੇਂ ਚੜ੍ਹਦੀ ਕਲਾ ਚ ਹੋ ਗਈ ਹੈ? ਬੱਤੀ ਕਿਉਂ ਨਹੀਂ ਬੰਦ ਹੋਈ? ਝੋਨਾ ਇੱਥੇ ਹੁੰਦਾ ਕਾਮਯਾਬ, ਸਾਡੇ ਸੋਲਵੈਂਟ ਪਲਾਂਟ ਹੋਏ ਪਏ ਆ ਗੁਜਰਾਤ ਚ। ਇਹਦੀ ਗੱਲ ਕੌਣ ਕਰੂ? ਇਹ ਵੀ ਮੈਂ ਵਾਪਸ ਲਿਆ ਕੇ ਲਿਆਊਂ। ਤੇ ਆਹ ਤੇ ਕਹਿੰਦੇ ਬਾਰਡਰ ਤੇ ਤਾਰ ਲੱਗੀ, ਸਾਡੇ ਬਾਰਡਰ ਤੇ ਤਾਰ ਕਿਉਂ ਲੱਗੀ ਹੈ? ਉਹਨਾਂ ਦੇ ਕਿਉਂ ਨਹੀਂ ਲੱਗੀ? ਅਸੀਂ 85% ਕੁਰਬਾਨੀਆਂ, ਸਾਡੇ ਬਾਰਡਰ ਤੇ ਤਾਂ ਕੋਈ ਰਿਸ਼ਤਾ ਵੀ ਨਹੀਂ ਕਰਦਾ। ਤੇ ਫਿਰ ਕੀ ਹੋਇਆ? ਕਹਿੰਦੇ ਜੀ ਵੀ ਇੱਥੇ ਤਾਂ ਕੁਝ ਬਣ ਹੀ ਨਹੀਂ ਸਕਦਾ। ਤੇ ਕਹਿੰਦਾ ਬਾਰਡਰ ਤੇ ਇੰਡਸਟਰੀ ਨਹੀਂ ਲੱਗਦੀ, ਤੇ ਫਿਰ ਜਿਹੜਾ ਪਾਕਿਸਤਾਨ ਦਾ ਬਾਰਡਰ ਲੱਗਦਾ ਨੇਪਾਲ ਦਾ ਤੇ ਗੁਜਰਾਤ ਵਾਲਾ, ਉੱਥੇ ਇੰਡਸਟਰੀ ਕਿਵੇਂ ਹੈ? ਤੇ ਫਿਰ ਚੱਲ ਯਾਰ, ਜਿੱਥੇ ਬੰਬੇ ਜਾਂਦੇ ਆ, ਗੋਆ ਜਾਂਦੇ ਆ, ਤੇ ਫਿਰ ਅਸੀਂ ਜਾਂਦੇ ਆ, ਬੰਬੇ ਚਲੇ ਗਏ, ਗੋਆ ਚਲੇ ਗਏ, ਸਿੰਗਾਪੁਰ ਚਲੇ ਗਏ, ਥਾਈਲੈਂਡ, ਮਲੇਸ਼ੀਆ, ਕਹਿੰਦੇ ਛੁੱਟੀਆਂ ਲੈ ਕੇ ਚੱਲੀਏ, ਸੈਰਗਾਹ ਕਰਾਂਗੇ। ਤੇ ਫਿਰ ਭਾਈ ਸਾਡਾ ਜਿਹੜਾ ਹਰੀਕਾ ਪੱਤਣ ਹੈ, ਜਿੱਥੇ ਸਾਈਬੇਰੀਆ ਤੋਂ ਪੰਛੀ ਆ ਜਾਂਦੇ ਆ, ਅਮਰੀਕਾ, ਕੈਨੇਡਾ ਤੋਂ, ਜੇ ਪੰਛੀਆਂ ਨੂੰ ਪਤਾ ਹਰੀਕਾ ਪੱਤਣ ਵਧੀਆ ਹੈ ਤੇ ਹੁਸੈਨੀਵਾਲਾ ਵਧੀਆ ਹੈ, ਤੇ ਫਿਰ ਇੱਥੇ ਸੈਰਗਾਹ ਕਿਉਂ ਨਹੀਂ ਬਣਾਉਂਦੇ? ਅਸੀਂ ਚੜ੍ਹਦੀ ਕਲਾ 'ਚ ਹੋਵੇ, ਸਾਡੇ ਸੈਰਗਾਹ ਬਣਾਓ। ਇੱਕ ਸਾਹਮਣੇ ਫਾਜ਼ਿਲਕਾ ਦੇ ਬਣ ਸਕਦੀ ਹੈ, ਇੱਕ ਗਜਨੀ ਵਾਲੇ ਕੋਲੇ ਬਣ ਸਕਦੀ ਹੈ, ਕਿ ਜਲਾਲਾਬਾਦ। ਇਹ ਤੁਹਾਨੂੰ ਜਾਣ ਬੁੱਝ ਕੇ ਮਾਰਨ ਤੇ ਲੱਗੇ ਹੋਏ ਆ। ਇਹ ਪਾਰਲੀਮੈਂਟ 'ਚ ਕੋਈ ਗੱਲ ਹੀ ਨਹੀਂ ਕਰਦਾ। ਤੇ ਫਿਰ ਭਾਈ ਇਹ ਰਾਤ ਨੂੰ ਕਿਤੇ ਆ, ਦਿਨੇ ਕਿਤੇ ਆ, ਸਾਈਆਂ ਕਿਤੇ ਆ, ਵਧਾਈਆਂ ਕਿਤੇ ਆ, ਕੁੜਕੁੜ ਕਿਤੇ ਆ, ਆਂਡੇ ਕਿਤੇ ਆ। ਗੱਲ ਵੋਟਾਂ ਤੁਹਾਡੇ ਸਾਰਿਆਂ ਦੀ ਰਹੀਆਂ, ਗੱਲ ਦਿੱਲੀ ਦੀ ਕਰੀ ਜਾਂਦੇ ਆ। ਤੇ ਫਿਰ ਬੰਦਾ ਤਾਂ ਭੇਜੋ ਜਿਹੜੇ ਪੰਜਾਬ ਦੀ ਗੱਲ ਕਰੇ ਤੇ ਪੰਥ ਦੀ ਕਰੇ। ਅਸੀਂ ਪੰਜਾਬ ਦੇ ਪੰਥ ਦੀ ਗੱਲ ਕਰਾਂਗੇ। ਤੇ ਫਿਰ ਮੈਂ ਇਹ ਸਾਰੀਆਂ ਚੋਣਾਂ 'ਚ ਗੱਲ ਕਰਦਾ। ਅੱਜ ਮੈਨੂੰ ਕਈ ਕਹਿੰਦੇ ਆ, ਕਹਿੰਦੇ ਤੂੰ ਦੋ ਗੱਡੀਆਂ ਕਿਉਂ ਲਈ ਫਿਰਦਾ ਹੈ? ਤੇ ਫਿਰ ਮੈਂ ਕਿਹਾ ਮੈਂ ਕਿਹੜਾ ਰੇਤਾ ਵੇਚਿਆ, ਮੈਂ ਕਿਹੜਾ ਬਜਰੀ ਵੇਚੀ ਹੈ, ਭੋਂ ਮਾਫੀਆ ਵੇਚਿਆ, ਤੇ ਮੈਂ ਕਿਹੜਾ ਕੋਈ ਤਸਕਰੀ ਕੀਤੀ ਹੈ? ਤੇ ਫਿਰ ਮੈਂ ਕਿਹਾ ਜੀ ਵੋਟਾਂ ਗੱਡੀਆਂ ਨਾਲ ਪੈਂਦੀਆਂ ਹੁੰਦੀਆਂ। ਫਿਰ ਮੈਂ ਕਿਹਾ ਵੀ ਜੇ ਗੱਡੀਆਂ ਨਾਲ ਵੋਟਾਂ ਪੈਂਦੀਆਂ ਹੁੰਦੀਆਂ, ਫਿਰ ਚੰਨੀ ਹਾਰ ਗਿਆ, ਚੰਨੀ ਸਾਹਿਬ ਵੀ ਹਾਰੇ ਆ ਨਾ, ਸੁਖਬੀਰ ਬਾਦਲ ਵੀ ਹਾਰ ਗਿਆ, ਪ੍ਰਕਾਸ਼ ਸਿੰਘ ਬਾਦਲ ਉਹ ਵੀ ਹਾਰ ਗਏ, ਤੇ ਕੈਪਟਨ ਸਾਹਿਬ ਵੀ ਹਾਰ ਗਏ। ਜੇ ਉਹ ਹਾਰ ਸਕਦੇ ਤੇ ਅਸੀਂ ਕਿਉਂ ਨਹੀਂ ਜਿੱਤ ਸਕਦੇ? ਤੇ ਫਿਰ ਤੁਸੀਂ ਦੱਸੋ ਐਤਕੀ ਪਤਾ ਕੀ ਹੋਣਾ? ਜਿਵੇਂ ਆਂਡੇ ਕਿਤੇ ਕੁੜ ਕੁੜ ਕਿਤੇ, ਐਤਕੀ ਹੋਣਾ ਝੰਡੇ ਕਿਸੇ ਦੇ ਹੋਣੇ ਆ, ਡੰਡੇ ਕਿਸੇ ਦੇ ਹੋਣੇ ਆ, ਤੇ ਫਿਰ ਪੋਸਟਰ ਕਿਸੇ ਦੇ ਹੋਣੇ ਆ, ਤੇ ਨੁੱਕਰ ਮੀਟਿੰਗਾਂ ਕਿਸੇ ਦੀ ਹੋਣੀਆਂ। ਵੋਟਾਂ ਤਾਂ ਬਈ ਐਤਕੀ ਮਾਈਕ ਨੂੰ ਨਿਕਲਣੀਆਂ, ਕਿਉਂਕਿ ਲੋਕਾਂ ਨੇ ਇਹੋ ਜਿਹਾ ਮਨ ਬਣਾ ਲਿਆ, ਲੋਕ ਬੜੇ ਸਿਆਣੇ ਹੋ ਗਏ ਆ, ਐਤਕੀ ਤਬਦੀਲੀ ਲਿਆਉਣਗੇ। ਚੋਣ ਨਿਸ਼ਾਨ ਮਾਈਕ ਹੈ। ਮਾਈਕ ਤੇ ਬਈ ਮੈਂ 43 ਸਾਲ ਬੋਲਿਆ, ਕਿਸਾਨਾਂ ਲਈ ਬੋਲਿਆ, ਮਜ਼ਦੂਰਾਂ ਲਈ ਬੋਲਿਆ, ਪ੍ਰੈਸ ਲਈ ਬੋਲਿਆ। ਤੁਸੀਂ ਮੈਨੂੰ ਦੱਸੋ, ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ ਪ੍ਰੈਸ। ਆਰਟੀਕਲ 14, 19, 21 ਦੇ ਮੁਤਾਬਕ ਫਰੀਡਮ ਆਫ ਸਪੀਚ ਆ, ਫਰੀਡਮ ਆਫ ਐਕਸਪ੍ਰੈਸ਼ਨ ਹੈ। ਫਿਰ ਸਾਡਾ ਜਿਹੜਾ ਚੰਗਾ ਚੈਨਲ ਵੈਬ ਚੱਲਦਾ, ਉਹਦੇ ਤੇ ਪਾਬੰਦੀ ਕਿਉਂ, ਉਹਦੀ ਰੀਚ ਕਿਉਂ ਘਟਾਉਂਦੇ ਆ? ਪੱਤਰਕਾਰਾਂ ਤੇ ਪਰਚੇ ਕਿਉਂ ਆ? ਉਹਨਾਂ ਨੂੰ ਕਿਉਂ ਕਰਦੇ ਆ? ਕੋਈ ਬੋਲਦਾ? ਮੈਂ ਬੋਲੂੰ, ਮੈਂ ਕਰੂੰ। ਜਿਹੜੇ ਚੈਨਲ ਬੰਦ ਹੋਏ ਨਾ, ਪਾਰਲੀਮੈਂਟ 'ਚ ਬੋਲ ਕੇ ਮੈਂ ਵਾਪਸ ਕਰਾਉਂਗਾ। ਹੁੰਦੇ ਆ ਕਿ ਨਹੀਂ ਹੁੰਦੇ? ਇਹ ਮੈਂ ਕਰਾਉਂਗਾ। ਮੈਂ ਵੇਖੂੰਗਾ ਮੋਦੀ ਤੁਹਾਨੂੰ ਤੰਗ ਕਰਦਾ ਕਿਤੇ। ਜਦੋਂ ਮੈਂ ਪਾਰਲੀਮੈਂਟ 'ਚ ਬੋਲਿਆ ਨਾ, ਤੇ ਮੋਦੀ ਦੇ ਨੱਕ 'ਚ ਦਮ ਕਰਕੇ ਅਸੀਂ ਰੱਖਣਾ, ਹੋਰ ਕੋਈ ਨਹੀਂ ਕਰੂਗਾ। ਇਹ ਤਾਂ ਸਾਰੇ ਦਿੱਲੀ ਦੇ ਯਾਰ ਹੈ, ਦਿੱਲੀ ਦੇ ਯਾਰਾਂ ਨੂੰ ਭਜਾਓ, ਪੰਥ ਤੇ ਪੰਜਾਬ ਨੂੰ ਬਚਾਓ। ਚੋਣ ਨਿਸ਼ਾਨ ਮਾਈਕ, ਤੇ ਮਾਈਕ ਤੇ ਤੁਹਾਡਾ ਹੀ ਹੈ। ਹੁਣ ਮਾਈਕ ਤੇ ਗੁਰੂ ਘਰੇ ਜਾਂਦੇ ਆ, ਮੰਦਿਰ ਮਸਜਿਦ ਜਾਂਦੇ ਆ, ਮਾਈਕ ਤੋਂ ਬਗੈਰ ਤਾਂ ਸਰਦਾ ਹੀ ਨਹੀਂ। ਹਾਂ, ਤੇ ਫਿਰ ਧਰਨੇ ਮੁਜ਼ਾਹਰੇ 'ਚ ਮਾਈਕ ਚਾਹੀਦਾ। ਤੇ ਜੇ ਹੁਣ ਪੰਥ ਦੀ ਗੱਲ ਕਰਾਉਣੀ ਹੈ ਪੰਜਾਬ ਦੀ, ਤੇ ਫਿਰ ਮਾਈਕ ਕਰੀਏ। ਪੰਥ ਨੂੰ, ਪੰਜਾਬ ਨੂੰ, ਪੁੱਤ ਨੂੰ, ਪੱਤ ਨੂੰ, ਪੰਜਾਬੀ ਨੂੰ, ਪੜ੍ਹਾਈ ਨੂੰ, ਪਹਿਰਾਵੇ ਨੂੰ ਬਚਾਉਣ ਦੇ ਲਈ ਤੇ ਧਰਮੀ ਫੌਜੀਆਂ ਦੀ ਗੱਲ ਪਾਰਲੀਮੈਂਟ 'ਚ ਕਰਨ ਲਈ ਕੌਣ ਬੋਲੂਗਾ? ਕੋਈ ਨਹੀਂ ਬੋਲੂਗਾ, ਅਸੀਂ ਬੋਲਾਂਗੇ।
ਬੋਲੇ ਸੋ ਨਿਹਾਲ।
ਇਹ ਸਨ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਜੋ ਮਾਈਕ ਦਾ ਪ੍ਰਚਾਰ ਕਰ ਰਹੇ ਨੇ। ਤਲਵੰਡੀ ਭਾਈ ਤੋਂ ਇਹਨਾਂ ਰੈਲੀ ਸ਼ੁਰੂ ਕੀਤੀ ਸੀ ਤੇ ਕਾਹਨ ਸਿੰਘ ਵਾਲੇ ਹੀ ਫਤਿਹ ਕਰਨਗੇ। ਜੁੜੇ ਰਹਿਣ ਨਾਲ ਧੰਨਵਾਦ ਦੋਸਤੋ, ਐਵੇਂ ਹੀ ਆਪਦਾ ਸਹਿਯੋਗ ਮਿਲਦਾ ਰਹੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।